ਕਹਾਣੀ ਕਾਲਾ ਰੰਗ, ਲੇਖਿਕਾ ਕਿਰਨਦੀਪ ਕੌਰ ਡੋਡ। ਇਹ ਕਹਾਣੀ ਹੈ ਮਨਦੀਪ ਦੀ, ਜੋ ਕਿ ਬਹੁਤ ਹੀ ਸਿੱਧੀ ਸਾਦੀ ਕੁੜੀ ਸੀ ਤੇ ਬਾਕੀ ਕੁੜੀਆਂ ਨਾਲੋਂ ਬਹੁਤ ਅਲੱਗ। ਰੰਗ ਕਾਫੀ ਕਾਲਾ ਹੋਣ ਕਰਕੇ ਉਸਨੂੰ ਜ਼ਿਆਦਾਤਰ ਘੱਟ ਹੀ ਰਿਸ਼ਤੇ ਆਉਂਦੇ। ਉਧਰ ਉਮਰ ਦਾ ਪੜਾਅ ਵੀ ਵੱਧ ਰਿਹਾ ਸੀ। ਉਸਦੀ ਉਮਰ ਵੀ ਕਾਫੀ ਵੱਡੀ ਸੀ। ਆਪਣੇ ਕਾਲੇ ਰੰਗ ਰੂਪ ਤੋਂ ਉਹ ਬੇਹੱਦ ਦੁਖੀ ਸੀ। ਉਸਦੇ ਨਾਲ ਕੋਈ ਵੀ ਦੋਸਤੀ ਕਰਨ ਲਈ ਸਹਿਮਤ ਨਹੀਂ ਸੀ। ਘਰਦਿਆਂ ਤੇ ਦੋਸਤਾਂ ਵੱਲੋਂ ਹਮੇਸ਼ਾ ਉਸਨੂੰ ਇਹ ਅਹਿਸਾਸ ਕਰਵਾਇਆ ਜਾਂਦਾ ਕਿ ਉਸ ਵਿੱਚ ਕਮੀ ਹੈ। ਇੱਕ ਦਿਨ ਅਚਾਨਕ ਮਨਦੀਪ ਦੇ ਪਿਤਾ ਜੀ ਆਏ ਤੇ ਕਹਿਣ ਲੱਗੇ, ਇਹਨੂੰ ਤਿਆਰ ਕਰੋ ਸੋਹਣਾ ਜਿਹਾ, ਅੱਜ ਰਿਸ਼ਤੇ ਵਾਲੇ ਮੁੜਨੇ ਨਹੀਂ ਚਾਹੀਦੇ। ਮਸਾਂ-ਮਸਾਂ ਇੱਕ ਰਿਸ਼ਤਾ ਆਇਆ, ਜੇ ਇਹ ਨਾ ਪਸੰਦ ਆਈ ਮੇਰੇ ਸਿਰ ਸਾਰੀ ਜ਼ਿੰਦਗੀ ਇਹ ਭਾਰ ਬਣੀ ਰਹੇਗੀ। ਇੰਨਾ ਕਹਿੰਦੇ ਹੀ ਮਨਦੀਪ ਦੀ ਮਾਂ ਉਸਨੂੰ ਵਧੀਆ ਜਿਹੇ ਬਿਊਟੀ ਪਾਰਲਰ ਵਿੱਚ ਲੈ ਗਈ। ਉਧਰ ਉਸਦੇ ਘਰ ਵਾਲੇ ਸਾਰੀ ਤਿਆਰੀ ਕਰਨ ਲੱਗੇ। ਮਨਦੀਪ ਦੇ ਦਿਲ ਦੀ ਕੋਈ ਨਹੀਂ ਪੁੱਛ ਰਿਹਾ ਸੀ ਕਿ ਉਸ ਤੇ ਕੀ ਬੀਤ ਰਹੀ ਹੈ। ਰਿਸ਼ਤੇ ਵਾਲੇ ਘਰ ਆ ਗਏ ਤੇ ਮਨਦੀਪ ਦੀ ਦੇਖ ਦਿਖਾਈ ਸ਼ੁਰੂ ਹੋ ਗਈ। ਪਹਿਲਾਂ ਉਸਦੀ ਸੱਸ ਬੋਲੀ, ਭਾਈ ਸਾਹਿਬ ਇਹ ਕੁੜੀ ਹੈ, ਕੁੜੀ ਤਾਂ ਬਹੁਤ ਕਾਲੀ ਹੈ। ਚਲੋ ਕੋਈ ਗੱਲ ਨਹੀਂ, ਬਾਕੀ ਸਾਡਾ ਮੁੰਡਾ ਪਸੰਦ ਕਰ ਲਵੇ। ਮੁੰਡੇ ਦੀ ਮਾਂ ਫਿਰ ਬੋਲੀ, ਚੱਲ ਪੁੱਤ ਖੜ੍ਹੀ ਹੋ ਕੇ ਤੁਰ ਕੇ ਦਿਖਾ। ਮਨਦੀਪ ਅਜਿਹਾ ਸੁਣ ਕੇ ਡਰ ਗਈ ਤੇ ਉਸਨੂੰ ਮਹਿਸੂਸ ਹੋ ਰਿਹਾ ਸੀ ਉਸਨੂੰ ਇੱਕ ਪਸ਼ੂ ਵਾਂਗ ਤੋਰ ਕੇ ਦੇਖਿਆ ਜਾਂਦਾ ਹੈ। ਅੰਦਰੋਂ ਅੰਦਰੀ ਉਹ ਰੋਂਦੀ ਹੈ, ਪਰ ਕੁਝ ਨਹੀਂ ਕਹਿੰਦੀ। ਉਧਰ ਮੁੰਡੇ ਤੇ ਕੁੜੀ ਨੂੰ ਗੱਲਬਾਤ ਕਰਨ ਲਈ ਇਕੱਲੇ ਛੱਡ ਦਿੱਤਾ ਜਾਂਦਾ ਹੈ। ਮੁੰਡਾ ਕਾਫੀ ਨੁਕਸੀ ਟਾਈਪ ਦਾ ਸੀ। ਉਹ ਨੀਚੇ ਤੋਂ ਲੈ ਕੇ ਉੱਪਰ ਤੱਕ ਉਸਨੂੰ ਦੇਖਦਾ ਰਿਹਾ ਤੇ ਕਹਿਣ ਲੱਗਾ, ਮੈਂ ਤੁਹਾਨੂੰ ਪਸੰਦ ਆਂ? ਮਨਦੀਪ ਨੇ ਜਵਾਬ ਦਿੱਤਾ, ਬਿਲਕੁਲ। ਪਰ ਮੁੰਡਾ ਹੱਸ ਕੇ ਬੋਲਿਆ, ਮੈਨੂੰ ਤੂੰ ਪਸੰਦ ਨਹੀਂ। ਮੇਰਾ ਸੁਪਨਾ ਸੀ ਮੇਰੀ ਪਤਨੀ ਬਹੁਤ ਸੋਹਣੀ ਹੋਵੇ, ਪਰ ਤੁਹਾਡੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ। ਮੇਰੀ ਪਸੰਦ ਐਨੀ ਵੀ ਮਾੜੀ ਨਹੀਂ। ਇੰਨਾ ਕਹਿ ਕੇ ਮੁੰਡਾ ਬਾਹਰ ਗਿਆ ਤੇ ਸਭ ਸਾਹਮਣੇ ਕਹਿਣ ਲੱਗਾ, ਆਪਣੀ ਗਾਂ ਨੂੰ ਕਿਸੇ ਹੋਰ ਰੱਸੇ ਨਾਲ ਬੰਨ੍ਹੋ, ਮੈਨੂੰ ਨਹੀਂ ਪਸੰਦ, ਮਾਫ਼ ਕਰਨਾ। ਇੰਨਾ ਕਹਿ ਕੇ ਉਹ ਉੱਥੋਂ ਚਲੇ ਗਏ ਤੇ ਮਨਦੀਪ ਦਾ ਪਰਿਵਾਰ ਉਸਨੂੰ ਕੋਸਦਾ ਰਿਹਾ, ਉਸਨੂੰ ਤੰਗ ਕਰਦਾ ਰਿਹਾ। ਪਤਾ ਨਹੀਂ ਕਿਹੋ ਜਿਹਾ ਦਿਲ ਸੀ ਮੁੰਡੇ ਦਾ, ਜੋ ਉਹ ਮਨਦੀਪ ਦੀ ਸ਼ਰੇਆਮ ਬੇਇੱਜ਼ਤੀ ਕਰਕੇ ਗਿਆ।
ਮੁੰਡੇ ਦਾ ਤੇ ਘਰਦਿਆਂ ਦਾ ਇੱਕ ਇੱਕ ਬੋਲ ਉਸਦੀ ਸਾਰੀ ਰਾਤ ਕੰਨਾਂ ਵਿੱਚ ਗੂੰਜਦਾ ਰਿਹਾ ਤੇ ਮਨਦੀਪ ਇੰਨੀ ਜ਼ਿਆਦਾ ਦੁਖੀ ਹੋ ਗਈ ਤੇ ਉਸੇ ਦਿਨ ਹੀ ਉਸਨੇ ਆਤਮ ਹੱਤਿਆ ਕਰ ਲਈ। ਕਿਸੇ ਨੇ ਮਨਦੀਪ ਦੇ ਗੁਣ ਨਹੀਂ ਦੇਖੇ, ਉਸਦੇ ਪਿਓ ਨੇ ਇਹ ਨਹੀਂ ਦੇਖਿਆ ਉਸਦੀ ਧੀ ਕਿਵੇਂ ਉਸਦੀ ਇੱਜ਼ਤ ਨੂੰ ਸਾਂਭਦੀ ਰਹੀ ਤੇ ਉਸ ਮੁੰਡੇ ਨੇ ਉਸ ਔਰਤ ਨੂੰ ਠੁਕਰਾਇਆ ਜੋ ਪਾਕ ਪਵਿੱਤਰ ਸੀ। ਸੋ ਕਦੇ ਵੀ ਕਿਸੇ ਦਾ ਇੰਨਾ ਮਜ਼ਾਕ ਜਾਂ ਦਿਲ ਨਾ ਦੁਖਾਓ ਕਿ ਉਹ ਮਰਨ ਬਾਰੇ ਸੋਚ ਲਵੇ। ਧੰਨਵਾਦ ਜੀ। ਕਹਾਣੀ ਬਾਰੇ ਰਿਵਿਊ ਜ਼ਰੂਰ ਦਿਓ।